ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਸੰਗਤਾਂ ਹੁੰਮ ਹੁਮਾ ਕੇ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ ਤੇ ਇਸੇ ਲੜੀ ਦੇ ਤਹਿਤ ਅੱਜ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਭਗਤ ਨਾਮਦੇਵ ਜੀ ਦਾ ਜੋ ਸਥਾਨ ਹੈ ਨਰਸੀ ਬਾਵਣੀ, ਜਿਨ੍ਹਾਂ ਨੇ ਜਿੱਥੇ ਉਹਨਾਂ ਦਾ ਜਨਮ, ਜਿੱਥੇ ਉਹਨਾਂ ਨੇ ਭਗਤੀ, ਜਿੱਥੇ ਰੱਬ ਦਾ ਨਾਮ ਲਿਆ। ਖੁੱਲ੍ਹੇ ਬਾਜ਼ਾਰ ਨੇ, ਹਲਦੀਆਂ ਮਸਾਲੇ ਇਸ ਜਗ੍ਹਾ ਦੇ ਉੱਤੇ ਬਹੁਤ ਮਿਲਦੇ ਨੇ। ਕਈ ਸੰਗਤਾਂ ਇੱਥੋਂ ਖਰੀਦ ਕੇ ਲੈ ਕੇ ਜਾਂਦੀਆਂ ਨੇ, ਕੁਝ ਨਹੀਂ ਵੀ ਲੈ ਕੇ ਜਾਂਦੇ। ਤੇ ਕਿਤੇ ਵੀ ਜਾਂਦੇ ਹਾਂ ਤੇ ਆਪਾਂ ਕੁਝ ਯਾਦ ਵਾਸਤੇ ਲੈ ਕੇ ਜਾਂਦੇ ਹਾਂ। ਆਹ ਦਰਸ਼ਨ ਕਰੋ ਤੁਸੀਂ ਸੰਗਤ ਜੀ, ਜਨਮ ਸਥਾਨ ਬਾਬਾ ਜੀ ਦਾ, ਇਹ ਉਹਨਾਂ ਦਾ ਘਰ ਹੈ, ਭਗਤ ਨਾਮਦੇਵ ਜੀ ਦਾ ਪੁਰਾਤਨ ਘਰ ਹੈ। ਤੋ ਅਜੇ ਵੀ ਪੁਰਾਤਨ ਘਰ ਜਿਹੜਾ ਉਹ ਸਾਂਭ ਕੇ ਰੱਖਿਆ ਹੈ, ਐਸਾ ਨਹੀਂ ਹੈ ਕਿ ਉਸ ਨੂੰ ਢਾਹ ਦਿੱਤਾ ਹੈ। ਇਸ ਦੇ ਉੱਪਰ ਇੱਕ ਇਮਾਰਤ ਬਹੁਤ ਸੁੰਦਰ ਬਣ ਰਹੀ ਹੈ, ਜੋ ਕਿ ਪੱਕੀ ਅੱਜ ਦੇ ਹਿਸਾਬ ਦੇ ਨਾਲ ਬਣ ਰਹੀ ਹੈ। ਪੂਰੇ ਲੈਂਟਰ, ਬੀਮ, ਹਰ ਜਗ੍ਹਾ ਇੱਟਾਂ ਦੇ ਨਾਲ ਸੋਹਣੀ ਤਿਆਰੀ ਕੀਤੀ ਜਾ ਰਹੀ ਹੈ। ਅੰਦਰ ਭਗਤ ਨਾਮਦੇਵ ਜੀ ਦੀਆਂ ਤਸਵੀਰਾਂ ਨੇ, ਜਿਸ ਤਰ੍ਹਾਂ ਦੇਖਿਆ ਤੁਸੀਂ ਹਾਥੀ ਵਾਲੀ, ਗਊ ਵਾਲੀ ਤੇ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ। ਆਪ ਜੀ ਇੱਥੇ ਆ ਕੇ ਉਸ ਛੱਪੜੀ ਦੇ ਦਰਸ਼ਨ ਕਰ ਸਕਦੇ ਹੋ, ਜਿਸ ਛੱਪੜੀ ਦੇ ਵਿੱਚ ਭਗਤ ਨਾਮਦੇਵ ਜੀ ਰਹਿੰਦੇ ਸਨ। ਉਹ ਕੱਚੀ ਹੈ ਤੇ ਬਹੁਤ ਛੋਟੀ ਹੈ, ਉਸ ਦੇ ਵਿੱਚ ਵੜਨਾ ਜਿਹੜਾ ਹੈ ਖੜ੍ਹੇ ਹੋ ਕੇ ਨਹੀਂ ਵੜਿਆ ਜਾ ਸਕਦਾ, ਬਿਲਕੁਲ ਲੇਟ ਕਰਕੇ ਜਾਂ ਅਸੀਂ ਗੋਡਿਆਂ ਭਾਰ ਹੋ ਕਰਕੇ ਉਸ ਦੇ ਅੰਦਰ ਜਾ ਕਰਕੇ ਭਗਤ ਨਾਮਦੇਵ ਜੀ ਦੀ ਉਹ ਛਪਰੀ ਦੇ ਦਰਸ਼ਨ ਕਰਦੇ ਹਾਂ। ਭਗਤ ਨਾਮਦੇਵ ਜੀ ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਜਿਨ੍ਹਾਂ ਦਾ ਜੋ ਅੰਤਿਮ ਸਮਾਂ ਹੈ ਪਿੰਡ ਘੁਮਾਣ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਵੀ ਆਪ ਦਰਸ਼ਨ ਕਰ ਸਕਦੇ ਹੋ। ਤੇ ਇਹ ਸਥਾਨ ਜੋ ਆਪ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਉਹ ਛੱਪੜੀ ਉਸ ਸਮੇਂ ਦੀ ਭਗਤ ਨਾਮਦੇਵ ਜੀ ਮਹਾਰਾਜ ਜੀ ਦੀ ਹੈ। ਦਰਸ਼ਨ ਕਰੋ, ਆਪਣੇ ਆਪ ਨੂੰ ਵਡਭਾਗਾ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਾਬਾ ਨਾਮਦੇਵ ਜੀ ਦਾ ਜਨਮ ਸਥਾਨ ਹੈ। ਇਸ ਪਿੰਡ ਦਾ ਨਾਮ ਸੀ ਪਹਿਲਾਂ ਨਰਸੀ ਬਾਹਮਣੀ।
ਨਰਸੀ ਬਾਹਮਣੀ।
ਬਾਹਮਣੀ। ਜਦੋਂ ਨਾਮਦੇਵ ਜੀ ਪੈਦਾ ਹੋਏ ਨੇ, ਇਹਦਾ ਨਾਮ ਸੀ ਨਰਸੀ ਬਾਹਮਣੀ। ਜਦੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਬਣ ਕੇ ਆਇਆ, ਉਹਨੇ ਇਹਦਾ ਨਾਮ ਬਦਲ ਕੇ ਨਰਸੀ ਨਾਮਦੇਵ ਰੱਖ ਦਿੱਤਾ।
ਅੱਛਾ।
ਕਿਉਂਕਿ ਨਾਮਦੇਵ ਜੀ ਨੂੰ 72 ਵਾਰ ਦਰਸ਼ਨ ਹੋਏ, ਸੋਮਰੀ ਭਗਤ ਨੇ ਇਹ। ਇਹਨਾਂ ਦਾ ਜਨਮ 26 ਅਕਤੂਬਰ 1270 ਅਕੱਤਕ ਕਾਸ਼ੀ ਦਿਨ ਐਤਵਾਰ ਨੂੰ ਹੋਇਆ ਸੀ।
ਵਾਹ।
ਨਰਸੀ ਬਾਹਮਣੀ ਚ 1350 ਦੇ ਵਿੱਚ ਬ੍ਰਹਮਲੀਨ ਹੋਏ ਤੇ ਜ਼ਿਲ੍ਹਾ ਗੁਰਦਾਸਪੁਰ, ਪਿੰਡ ਘੁਮਾਣੀ।
ਦੇਖੋ, ਨੰਦੇੜ ਤੋਂ ਤੇ ਲਤੂਰ ਤੋਂ ਵੀ ਸੰਗਤਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਦਰਸ਼ਨ ਕਰਨ ਵਾਸਤੇ ਭਗਤ ਨਾਮਦੇਵ ਜੀ ਮਹਾਰਾਜ ਦੇ। ਬਾਬਾ ਜੀ ਨੇ ਸਾਡੇ ਕੋਲ ਸਰਹੰਦ ਫਤਿਹਗੜ੍ਹ ਦੇ, ਜੋ ਇੱਥੇ ਸੇਵਾ ਨਿਭਾ ਰਹੇ ਨੇ।
ਰਿਟਾਇਰ ਕਿੱਥੋਂ?
ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਭਗਤ ਨਾਮਦੇਵ ਜੀ ਮਹਾਰਾਜ ਦੇ ਨਾਂ ਤੇ।
ਮਾਲਕ ਵੀ ਮੇਰਾ ਹੀ ਆ।
15 ਕਿੱਲੇ ਜ਼ਮੀਨ ਭਗਤ ਨਾਮਦੇਵ ਜੀ ਦੇ ਨਾਮ ਤੇ ਚੱਲਦੀ ਇੱਥੇ। ਸਾਰੇ ਇੱਥੇ ਜਿੰਨੇ ਵੀ ਕਹਿੰਦੇ ਨੇ ਵੀ ਆਉਂਦੇ ਨੇ, ਉਹ ਸਾਰੇ ਕਿਸੇ ਨਾ ਕਿਸੇ ਮਹਿਕਮੇ ਦੇ ਵਿੱਚ ਰਿਟਾਇਰ ਹੁੰਦੇ ਨੇ, ਜੋ ਕਿ ਸ਼ਰਧਾ ਤੇ ਸੇਵਾ ਸਿਮਰਨ ਇੱਥੇ ਕਰਦੇ ਨੇ, ਆ ਕੇ ਭਜਨ ਬੰਦਗੀ ਕਰਦੇ ਨੇ, ਰੱਬ ਦੇ ਨਾਲ ਰੂਹਾਂ ਜੁੜੀਆਂ ਹੋਈਆਂ ਰੱਬ ਦੇ ਨਾਲ।